ਸਿੱਖੀ ਚ ਆਉਣ ਦਾ ਸਬੱਬ ਬਣਿਆ ਤੇ ਉਸ ਤੋਂ ਪਹਿਲਾਂ ਬ੍ਰਾਹਮਣ ਪਰਿਵਾਰ 'ਚ ਜਨਮ ਲੈ ਕੇ ਕੀ ਕਿਰਤ ਕੀਤੀ ਕਿ ਜਿਹੜਾ ਸਿੰਘ ਸੱਜਣਾ ਪਿਆ?
ਦੇਖੋ, ਇਹ ਮੈਂ ਕਹਿ ਸਕਦਾ ਗੱਲ ਕਿ ਕੁਝ ਕਰਮਾਂ ਦੇ ਵੀ ਸੌਦੇ ਹੁੰਦੇ ਨੇ, ਕੁਝ ਕਰਮਾਂ ਦਾ ਵੀ ਲੈਣ ਦੇਣ ਹੁੰਦਾ। ਕੁਝ ਐਸੇ ਕੰਮ ਹੁੰਦੇ ਨੇ ਕਿ ਜੇ ਮੈਂ ਮੋਨਾ ਰਹਿੰਦਾ ਤੇ ਨਹੀਂ ਕਰ ਸਕਦਾ ਸੀ, ਸਿੰਘ ਸੱਜਣ ਤੋਂ ਬਾਅਦ ਉਹ ਕੰਮ ਕੀਤੇ ਨੇ। ਜਿੱਦਾਂ ਕਿ ਦਰਬਾਰ ਸਾਹਿਬ ਮੈਨੂੰ ਵਜਾਉਣ ਦਾ ਮੌਕਾ ਮਿਲਿਆ, ਤੁਹਾਨੂੰ ਪਤਾ ਹੈ ਉਹ ਐਡੀ ਵੱਡੀ ਜਗ੍ਹਾ, ਪੂਰੇ ਵਰਲਡ 'ਚ ਉਹਦਾ ਕੀਰਤਨ ਜਾਂਦਾ ਹੈ, ਮੈਨੂੰ ਉੱਥੇ ਕੀਰਤਨ ਕਰਨ ਦਾ ਮੌਕਾ ਮਿਲਿਆ। ਔਰ ਉਸ ਤੋਂ ਵੀ ਵੱਡੀ ਕਿਰਪਾ ਹੈ ਕਿ ਤੁਹਾਨੂੰ ਅੱਛੇ ਉਸਤਾਦ ਮਿਲਣਾ। ਮੇਰੇ ਜਿਹੜੇ ਗੁਰੂ ਜੀ ਹੈ ਸੁਸ਼ੀਲ ਕੁਮਾਰ ਜੀ ਜੈਨ, ਉਹ ਮੈਂ ਦੱਸ ਚੁੱਕਿਆ ਕਿ ਉਹ ਇਹ ਚੀਜ਼ਾਂ ਸਾਰੀਆਂ ਨਾ ਇਹ ਪਰਮਾਤਮਾ ਨੇ ਪਹਿਲਾਂ ਹੀ ਡਿਸਾਈਡ ਕੀਤਾ ਹੁੰਦਾ ਔਰ ਬਿਨਾਂ ਭਾਗਾਂ ਤੋਂ ਇਹ ਕੁਝ ਨਹੀਂ ਹੋ ਸਕਦਾ। ਤੇ ਜਿਹੜੇ ਬੱਚੇ ਸਿੱਖ ਪਰਿਵਾਰ 'ਚ ਹੋ ਕੇ ਵਾਲ ਕਟਾ ਦਿੰਦੇ ਆ ਤੇ ਮੈਨੂੰ ਬੜਾ ਦੁੱਖ ਲੱਗਦਾ, ਕਿਉਂਕਿ ਸਿੱਖੀ ਦਾ ਜਿਹੜਾ ਜਿਹੜਾ ਸਿੱਖੀ ਦਾ ਇਸ ਟਾਈਮ ਨਾਂ ਹੈ ਨਾ ਬਾਹਰਲੀ ਕੰਟਰੀਆਂ 'ਚ ਇੰਨਾ ਵਾ, ਤੁਸੀਂ ਦੇਖੋ ਕਿ ਸਿੱਖ ਧਰਮ ਜਿਹੜਾ ਨਾ ਉਹ ਇਸ ਟਾਈਮ ਬੜਾ ਪ੍ਰਫੁੱਲਿਤ ਹੈ ਔਰ ਸਾਨੂੰ ਇੰਨੀ ਹੈਲਪ ਮਿਲਦੀ। ਜਿੰਨੇ ਸਟੂਡੈਂਟ ਇੱਥੋਂ ਬਾਹਰ ਜਾ ਰਹੇ ਆ, ਮੇਰੇ ਖਿਆਲ 'ਚ ਗੁਰਦੁਆਰੇ ਦੇ ਵਿੱਚ ਹਰ ਰੋਜ਼ ਤਿੰਨ ਤੋਂ ਚਾਰ ਹਜ਼ਾਰ ਬੱਚਾ ਲੰਗਰ ਖਾ ਰਿਹਾ। ਔਰ ਕਿਸੇ ਬੱਚੇ ਨੂੰ ਪੁੱਛੋ ਕਿ ਤੁਸੀਂ ਤੁਹਾਡੇ ਕੋਲ ਘਰ ਖਾਣ ਨੂੰ ਨਹੀਂ ਹੈਗਾ ਤੇ ਨਾਲ ਰੋਟੀ ਵੀ ਪੈਕ ਕਰਕੇ ਦਿੰਦੇ ਆ ਉਹਨੂੰ, ਰਹਿਣ ਨੂੰ ਵੀ ਦਿੰਦੇ ਆ।
ਸਤਿ ਸ਼੍ਰੀ ਅਕਾਲ, ਤੁਸੀਂ on air ਨਾਲ ਜੁੜੇ ਹੋਏ ਹੋ ਤੇ ਮੈਂ ਹਾਂ ਤੁਹਾਡੇ ਨਾਲ ਨਿਤਿਨ ਲੂਥਰਾ। ਆਪਣੇ ਦਰਸ਼ਕਾਂ ਨੂੰ ਅੱਜ ਉਸ ਸ਼ਖਸ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਵਿਦੇਸ਼ ਦੀ ਧਰਤੀ ਯਾਨੀ ਕਿ ਇੰਗਲੈਂਡ ਦੇ ਵਿੱਚ ਪੱਕਾ ਹੈ, ਬ੍ਰਿਟਿਸ਼ ਪਾਸਪੋਰਟ ਹੈ, ਸੋਹਣਾ ਸਿੰਘ ਸਰਦਾਰ ਹੈ। ਪਰ ਜੇ ਇਸ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਇਸ ਦਾ ਜਨਮ ਜੋ ਸੀ ਉਹ ਬ੍ਰਾਹਮਣ ਪਰਿਵਾਰ ਦੇ ਵਿੱਚ ਹੋਇਆ, ਪਰ ਇਹ ਨੌਜਵਾਨ ਸਿੰਘ ਸੱਜ ਗਿਆ। ਸਿੱਖੀ ਨੇ ਕਿੱਥੋਂ ਤੱਕ ਪਹੁੰਚਾਇਆ, ਇਹ ਦਸਤਾਰ ਕਿੱਥੋਂ ਤੱਕ ਇਸ ਬੁਲੰਦੀਆਂ ਤੱਕ ਲੈ ਗਈ ਤੇ ਕਿਉਂ ਇਹ ਸਿੰਘ ਸਜਿਆ, ਗੱਲਬਾਤ ਕਰ ਲਾਂਗੇ ਵਨੀਤ ਸਿੰਘ ਹੋਣਾ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਨੀਤ, ਜਿਸ ਤਰ੍ਹਾਂ ਮੈਂ ਕਿਹਾ, ਕੋਈ ਇਹ 'ਚ ਗਲਤ ਗੱਲ ਤੇ ਨਹੀਂ ਕਿ ਪਗੜੀ ਬੰਨ੍ਹ ਕੇ ਤੇ ਬੁਲੰਦੀਆਂ ਨੂੰ ਹੱਥ ਲਾ ਲਿਆ?
ਨਹੀਂ ਨਹੀਂ, ਇਹ ਬਿਲਕੁਲ ਤੁਹਾਡੀ ਸਹੀ ਗੱਲ ਹੈ ਕਿ ਜਿੱਥੇ ਕਿਰਪਾ ਹੁੰਦੀ ਹੈ ਨਾ ਉਹੀ ਸਿੰਘ ਬਣ ਸਕਦਾ। ਹਰ ਇੱਕ ਦੇ ਵੱਸ ਦੀ ਗੱਲ ਨਹੀਂ, ਕਿਉਂਕਿ ਡਿਸਾਈਡ ਤੇ ਮਹਾਰਾਜ ਨੇ ਕਰਨਾ ਨਾ, he will decide everything. ਉਹਨਾਂ ਨੇ ਪਹਿਲਾਂ ਹੀ ਡਿਸਾਈਡ ਕੀਤਾ ਤਾਂ ਸਾਡੇ ਤੇ ਤੇ ਮੋਹਰਾਂ ਥੱਲੇ ਆ ਕੇ ਲੱਗਦੀਆਂ ਨੇ ਕਿ ਇਹ ਬ੍ਰਾਹਮਣ ਹੈ, ਹਿੰਦੂ ਹੈ, ਕ੍ਰਿਸਚਨ ਹੈ। ਅਸੀਂ ਤੇ ਇਨਸਾਨ ਆ ਸਭ ਤੋਂ ਪਹਿਲਾਂ। ਔਰ ਮੇਰੀ ਫੈਮਿਲੀ ਵਿੱਚ ਤੇ ਇੰਨੀ ਕਿਰਪਾ ਸੀਗੀ ਕਿ ਸਾਡੀ ਫੈਮਿਲੀ ਨੇ ਸ਼ੁਰੂ ਤੋਂ ਹੀ ਸਿੱਖ ਧਰਮ ਦੀ ਇੰਨੀ ਸੇਵਾ ਕੀਤੀ ਹੈ। ਮੇਰੇ ਜਿਹੜੇ ਤਾਇਆ ਜੀ ਸੀਗੇ ਉਸਤਾਦ ਵਿਸ਼ਵਾਮਿੱਤਰ ਜੀ, ਉਹਨਾਂ ਨੇ ਸ਼ੁਰੂ ਤੋਂ ਹੀ ਇੰਨੀ ਸੇਵਾ ਕੀਤੀ ਸੰਗੀਤ ਦੀ ਕਿ ਉਹਦਾ ਫਲ ਸਾਡੀ ਝੋਲੀ 'ਚ ਪਿਆ ਤੇ ਮੈਨੂੰ ਸਿੱਖੀ ਮਿਲੀ ਹੈ।
ਇਸ ਤਰ੍ਹਾਂ ਸਿੱਖੀ ਚ ਆਉਣ ਦਾ ਸਬੱਬ ਬਣਿਆ ਤੇ ਉਸ ਤੋਂ ਪਹਿਲਾਂ ਬ੍ਰਾਹਮਣ ਪਰਿਵਾਰ 'ਚ ਜਨਮ ਲੈ ਕੇ ਕੀ ਕਿਰਤ ਕੀਤੀ ਕਿ ਜਿਹੜਾ ਸਿੰਘ ਸੱਜਣਾ ਪਿਆ?
ਦੇਖੋ, ਇਹ ਮੈਂ ਕਹਿ ਸਕਦਾ ਗੱਲ ਕਿ ਕੁਛ ਕਰਮਾਂ ਦੇ ਵੀ ਸੌਦੇ ਹੁੰਦੇ ਨੇ, ਕੁਛ ਕਰਮਾਂ ਦਾ ਵੀ ਲੈਣ ਦੇਣ ਹੁੰਦਾ। ਕੁਛ ਐਸੇ ਕੰਮ ਹੁੰਦੇ ਨੇ ਕਿ ਜੇ ਮੈਂ ਮੋਨਾ ਰਹਿੰਦਾ ਤਾਂ ਨਹੀਂ ਕਰ ਸਕਦਾ ਸੀ। ਸਿੰਘ ਸੱਜਣ ਤੋਂ ਬਾਅਦ ਉਹ ਕੰਮ ਕੀਤੇ ਨੇ, ਜਿੱਦਾਂ ਕਿ ਦਰਬਾਰ ਸਾਹਿਬ ਮੈਨੂੰ ਵਜਾਉਣ ਦਾ ਮੌਕਾ ਮਿਲਿਆ। ਤੁਹਾਨੂੰ ਪਤਾ ਹੈ ਉਹ ਐਡੀ ਵੱਡੀ ਜਗ੍ਹਾ, ਪੂਰੇ ਵਰਲਡ 'ਚ ਉਹਦਾ ਕੀਰਤਨ ਜਾਂਦਾ, ਮੈਨੂੰ ਉੱਥੇ ਕੀਰਤਨ ਕਰਨ ਦਾ ਮੌਕਾ ਮਿਲਿਆ। ਔਰ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਨਾਲ ਦੇਖੋ ਐਸੇ ਐਸੇ ਮੈਂ ਵੱਡੇ ਵੱਡੇ ਰਾਗੀਆਂ ਨਾਲ ਵਜਾਇਆ। ਔਰ ਉਸ ਤੋਂ ਵੀ ਵੱਡੀ ਕਿਰਪਾ ਹੈ ਕਿ ਤੁਹਾਨੂੰ ਅੱਛੇ ਉਸਤਾਦ ਮਿਲਣਾ। ਮੇਰੇ ਜਿਹੜੇ ਗੁਰੂ ਜੀ ਹੈ ਸੁਸ਼ੀਲ ਕੁਮਾਰ ਜੀ ਜੈਨ, ਔਰ ਮੈਂ ਦੱਸ ਚੁੱਕਿਆ ਕਿ ਉਹ ਇਹ ਚੀਜ਼ਾਂ ਸਾਰੀਆਂ ਨਾ ਇਹ ਪਰਮਾਤਮਾ ਨੇ ਪਹਿਲਾਂ ਹੀ ਡਿਸਾਈਡ ਕੀਤਾ ਹੁੰਦਾ ਔਰ ਬਿਨਾਂ ਭਾਗਾਂ ਤੋਂ ਇਹ ਕੁਛ ਨਹੀਂ ਹੋ ਸਕਦਾ।
ਜੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਕੀਰਤਨ ਕਰਨ ਦਾ ਸਬੱਬ ਮਿਲਿਆ ਤੇ ਅਸੀਂ ਵੀ ਤੁਹਾਡੇ ਕੋਲੋਂ ਕੁਝ ਇੱਕ ਚੀਜ਼ ਜਿਹੜੀ ਸਾਡੇ ਦਰਸ਼ਕਾਂ ਨੂੰ ਤੁਸੀਂ ਸੁਣਾਉਣੀ ਚਾਹੋ ਉਹ ਜ਼ਰੂਰ ਸੁਣਾਂਗੇ, ਤਾਂ ਕਿ ਫਿਰ ਅਗਲੀ ਗੱਲ ਫਿਰ ਆਪਾਂ ਕਰ ਸਕੀਏ। ਸਾਡੇ ਦਰਸ਼ਕਾਂ ਨੂੰ ਆਪਣੇ ਤਬਲੇ ਦਾ ਜਾਦੂ ਜ਼ਰੂਰ ਸੁਣਾਓ, ਤਾਂ ਕਿ ਸਾਡੇ ਦਰਸ਼ਕ ਵੀ ਇਹ ਮਹਿਸੂਸ ਕਰ ਸਕਣ ਕਿ ਸਿੰਘ ਸੱਜਣ ਦਾ ਕਾਰਨ ਕੀ ਸੀ। ਇਸ ਤੱਕ ਤਬਲੇ ਦੀ ਬਦੌਲਤ ਫਿਰ ਤੁਸੀਂ ਵਿਦੇਸ਼ ਦੀ ਧਰਤੀ ਤੇ ਗਏ। ਪਹਿਲਾਂ ਕਿਹੜੀ ਕੰਟਰੀ 'ਚ ਗਏ ਤੇ ਕਿੱਦਾਂ ਜਾਣ ਦਾ ਸਬੱਬ ਬਣਿਆ?
ਪਹਿਲਾਂ ਸਾਨੂੰ ਮੌਕਾ ਮਿਲਿਆ ਜਾਣ ਦਾ ਜੀ Thailand, Singapore, Malaysia, Hong Kong, China. ਔਰ ਉਸ ਤੋਂ ਬਾਅਦ ਮੈਂ ਮੈਂ ਜੋਬ ਕਰਦਾ ਸੀ ਸਕੂਲ 'ਚ। ਫਿਰ ਸਕੂਲ ਦੀ ਜੋਬ ਤੋਂ ਬਾਅਦ ਮੈਨੂੰ ਮੌਕਾ ਮਿਲਿਆ ਜਾਣ ਦਾ, ਮਤਲਬ ਮੈਂ ਇੰਗਲੈਂਡ ਗਿਆ ਜੀ ਉਸ ਤੋਂ ਬਾਅਦ। ਹਾਂਜੀ।
ਕਿੱਦਾਂ ਕਿਉਂ ਜਾਣਾ ਪਿਆ, ਜਾਂ ਮਤਲਬ ਕੀਰਤਨੀ ਨਾਲ ਜਾਂਦੇ ਸੀ ਕਿ ਜਾਂ ਹੋਰ ਪ੍ਰਾਈਵੇਟ ਤੌਰ ਤੇ ਮਿਊਜ਼ਿਕ ਜਿਹੜੇ ਕਿਹਾ ਜਾਵੇ ਕਿ ਕਲਚਰਲ ਪ੍ਰੋਗਰਾਮਾਂ 'ਚ ਹਿੱਸਾ ਲੈਂਦੇ ਸੀ?
ਨਹੀਂ, ਮੇਰਾ ਐਕਚੁਅਲੀ ਇੱਦਾਂ ਸੀਗਾ ਕਿ ਮੈਂ ਜੋਬ ਤੇ ਸਕੂਲ 'ਚ ਕਰਦਾ ਸੀਗਾ, ਯੂਨੀਵਰਸਿਟੀ ਕਾਲਜ 'ਚ, ਤੇ ਮੈਂ ਵਜਾਉਂਦਾ ਹੀ ਸੀਗਾ, ਲੇਕਿਨ ਕੀਰਤਨ ਦੇ ਨਾਲ ਹੀ ਮੈਨੂੰ ਜਾਣ ਦਾ ਮੌਕਾ ਮਿਲਿਆ ਬਾਹਰ। ਹੁਣ ਥੋੜ੍ਹਾ ਜਿਹਾ ਲਾਈਨ ਚੇਂਜ ਹੋਈ ਆ, ਲੇਕਿਨ ਗਿਆ ਮੇਰੇ ਥਰੂ ਹੀ ਆ। ਪਰ ਹੁਣ ਮੈਂ ਓਪਨਲੀ ਪ੍ਰਚਾਰ ਕਰ ਰਿਹਾ ਆਪਣੇ ਸੰਗੀਤ ਦਾ, ਇੰਡੀਅਨ ਕਲਚਰ ਦਾ, ਕਿਉਂਕਿ ਗੋਰਿਆਂ ਨੂੰ ਤਾਂ ਦੱਸਣਾ ਪੈਂਦਾ ਕਿ ਸਾਡਾ ਉਹ ਡਰਮ ਕਹਿੰਦੇ ਨੇ, ਅਸੀਂ ਇੰਡੀਅਨ, ਆਪਾਂ ਇੰਡੀਅਨ ਡਰਮ ਕਹਿੰਦੇ ਹਾਂ ਉਹਨੂੰ। ਉੱਥੇ ਬੱਚਿਆਂ ਨੂੰ ਵੀ ਸਿਖਾ ਰਹੇ ਹਾਂ, ਸਕੂਲ 'ਚ ਵੀ ਸੇਵਾ ਕਰ ਰਹੇ ਹਾਂ, ਕੀਰਤਨ ਵੀ ਕਰ ਰਹੇ ਹਾਂ। ਔਰ ਮਿਊਜ਼ਿਕ ਥੈਰੇਪੀ ਜਿਹੜੀ ਹੈ, ਡਿਪਰੈਸ਼ਨ, ਜਿਹੜਾ ਲੋਕਾਂ ਨੂੰ ਡਿਪਰੈਸ਼ਨ ਹੋ ਜਾਂਦਾ ਜਾਂ ਸਟ੍ਰੈਸ ਹੋ ਜਾਂਦਾ, ਉਹਨਾਂ ਲੋਕਾਂ ਨੂੰ ਵੀ ਆਪਾਂ ਇਹ ਮਿਊਜ਼ਿਕ ਦੇ ਰਾਹੀਂ ਹੀਲਿੰਗ ਕਰ ਰਹੇ ਹਾਂ।
ਜੇ ਦੇਖਿਆ ਜਾਵੇ ਤਾਂ ਜਦੋਂ ਫਿਰ ਸਿੰਘ ਸਜੇ, ਉਸ ਤੋਂ ਪਹਿਲਾਂ ਪਰਿਵਾਰ ਦੇ ਫਾਈਨੈਂਸ਼ੀਅਲੀ ਕੀ ਹਾਲਾਤ ਸੀ ਔਰ ਕੀ ਸਮਝਦੇ ਹੋ ਕਿ ਸਿੱਖੀ ਸਰੂਪ ਧਾਰਨ ਕਰਕੇ ਅੱਜ ਕਿੱਥੋਂ ਤੱਕ ਪਹੁੰਚ ਗਏ?
ਬਿਲਕੁਲ ਤੁਸੀਂ ਬੜੀ ਅੱਛੀ ਗੱਲ ਪੁੱਛੀ ਹੈ। ਫਾਈਨੈਂਸ਼ੀਅਲ ਪ੍ਰੋਗਰਾਮ ਜਿਹੜੀ ਪ੍ਰੋਬਲਮ ਸੀ ਨਾ, ਉਹ ਤਾਂ ਕਾਫੀ ਸੀਗੀ, ਕਿਉਂਕਿ ਮੈਂ ਜੋਬ ਕਰਦਾ ਸੀ ਸਕੂਲ 'ਚ ਅਤੇ ਮੇਰੇ ਫਾਦਰ ਸਾਹਿਬ ਦੀ ਵੀ ਡੈਥ ਹੋ ਗਈ ਸੀ, ਮੇਰੀਆਂ ਦੋ ਭੈਣਾਂ ਸੀ, ਭਰਾ ਵਾ, ਔਰ ਮੈਨੂੰ ਸਾਰਿਆਂ ਦੀ ਜ਼ਿੰਮੇਵਾਰੀ ਮੇਰੇ ਸਿਰ ਸੀਗੀ ਤੇ ਗੁਰੂ ਸਾਹਿਬ ਨੇ ਤੇ ਪਹਿਲਾਂ ਹੀ ਮੇਰੇ ਸਿਰ ਤੇ ਪੱਗ ਬੰਨ੍ਹਤੀ ਸੀ, ਘਰ ਦਾ ਮੁਖੀ ਬਣਾਤਾ ਸੀ ਤੇ ਜ਼ਿੰਮੇਵਾਰੀਆਂ ਇੰਨੀਆਂ ਸੀਗੀਆਂ ਤੇ ਉਹ ਇੱਥੇ ਰਹਿ ਕੇ ਨਹੀਂ ਪੂਰੀਆਂ ਹੋ ਸਕਦੀਆਂ। ਔਰ ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਜਦੋਂ ਮੈਂ ਸੈਟਲ ਆਪਣਾ ਬਾਹਰ ਜਾਣਾ ਸ਼ੁਰੂ ਕੀਤਾ ਇੰਗਲੈਂਡ, ਤੇ ਹੁਣ ਮੈਂ ਉੱਥੇ ਪੱਕਾ ਵਾਂ, ਸਾਰਾ ਕੁਝ ਬਾਬਾ ਜੀ ਦੀ ਕਿਰਪਾ ਨਾਲ ਉੱਥੇ ਹੈਗਾ, ਆਪਣੇ ਕੋਲ ਫੈਮਿਲੀ ਆ, ਬੱਚੇ।
ਲੱਗਦਾ ਕਿ ਕੀਰਤਨੀਏ ਬਣੇ, ਗੁਰੂ ਦੇ ਲੜ ਲੱਗੇ, ਗੁਰੂ ਦੀ ਫੌਜ ਚ ਆਏ ਤੇ ਸਿੰਘ ਸਜੇ ਤੇ ਫੇਰ ਹੀ ਇਹ ਬੁਲੰਦੀਆਂ ਨੂੰ ਹਾਸਲ ਕਰ ਸਕੇ।
ਬਿਲਕੁਲ, ਮੈਂ ਇਹ ਗੱਲ ਸੱਚੀ ਕਹਿ ਰਿਹਾ ਤੁਹਾਨੂੰ ਕਿ ਜਿਹੜਾ ਗੁਰੂ ਦੇ ਚਰਨਾਂ ਨਾਲ ਜੁੜ ਜਾਏਗਾ ਨਾ, ਉਹਨੂੰ ਕਮੀ ਕਿਸੇ ਚੀਜ਼ ਦੀ ਨਹੀਂ ਰਹਿੰਦੀ, ਹਨਾ। ਕਿਉਂਕਿ ਮੈਂ ਦਾ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਜਿਹੜਾ ਸਿੱਖੀ ਪਰਿਵਾਰ ਆ, ਜਿਹੜਾ ਸਿੱਖ ਸਿੱਖ ਧਰਮ 'ਚ ਬੱਚੇ ਜੰਮਦੇ ਨੇ, ਸਿੰਘ ਸੱਜਦੇ ਨੇ, ਉਹ ਬੜੇ ਕਰਮਾਂ ਵਾਲੇ ਆ। ਤੇ ਜਿਹੜੇ ਬੱਚੇ ਸਿੱਖ ਪਰਿਵਾਰ 'ਚ ਹੋ ਕੇ ਵਾਲ ਕਟਾ ਦਿੰਦੇ ਆ, ਤੇ ਮੈਨੂੰ ਬੜਾ ਦੁੱਖ ਲੱਗਦਾ, ਕਿਉਂਕਿ ਸਿੱਖੀ ਦਾ ਜਿਹੜਾ ਜਿਹੜਾ ਸਿੱਖੀ ਦਾ ਇਸ ਟਾਈਮ ਨਾਂ ਹੈ ਨਾ ਬਾਹਰਲੀ ਕੰਟਰੀਆਂ 'ਚ ਇੰਨਾ ਵਾ, ਤੁਸੀਂ ਦੇਖੋ ਕਿ ਸਿੱਖ ਧਰਮ ਜਿਹੜਾ ਨਾ ਉਹ ਇਸ ਟਾਈਮ ਬੜਾ ਪ੍ਰਫੁੱਲਿਤ ਹੈ। ਔਰ ਸਾਨੂੰ ਇੰਨੀ ਹੈਲਪ ਮਿਲਦੀ, ਜਿੰਨੇ ਸਟੂਡੈਂਟ ਇੱਥੋਂ ਬਾਹਰ ਜਾ ਰਹੇ ਆ, ਮੇਰੇ ਖਿਆਲ 'ਚ ਗੁਰਦੁਆਰੇ ਦੇ ਵਿੱਚ ਹਰ ਰੋਜ਼ ਤਿੰਨ ਤੋਂ ਚਾਰ ਹਜ਼ਾਰ ਬੱਚਾ ਲੰਗਰ ਖਾ ਰਿਹਾ। ਔਰ ਕਿਸੇ ਬੱਚੇ ਨੂੰ ਪੁੱਛੋ ਕਿ ਤੁਸੀਂ ਤੁਹਾਡੇ ਕੋਲ ਘਰ ਖਾਣ ਨੂੰ ਨਹੀਂ ਹੈਗਾ, ਤੇ ਨਾਲ ਰੋਟੀ ਵੀ ਪੈਕ ਕਰਕੇ ਦਿੰਦੇ ਆ ਉਹਨੂੰ, ਔਰ ਰਹਿਣ ਨੂੰ ਵੀ ਦਿੰਦੇ ਆ। ਔਰ ਉਹ ਮੈਂ ਤਾਂ ਕਹਾਂਗਾ ਕਿ ਗੁਰੂ ਸਾਹਿਬ ਨੇ ਐਸੀ ਵੀਹਾਂ ਰੁਪਈਆਂ ਦੀ ਐਸੀ ਕਿਰਤ ਕੀਤੀ ਆ ਕਿ ਉਹਨਾਂ ਦੇ ਲੰਗਰ ਅੱਜ ਤੱਕ ਚੱਲ ਰਹੇ ਆ, ਐਸੀ ਬਰਕਤ।
ਫਿਰ ਹੁਣ ਜਿਹੜੇ ਡਾਕੂਮੈਂਟਸ, ਜਿਹੜੇ ਲੀਗਲ ਡਾਕੂਮੈਂਟਸ ਆ, ਚਾਹੇ ਉਹ ਤੁਹਾਡੇ ਕੋਲ ਬ੍ਰਿਟਿਸ਼ ਪਾਸਪੋਰਟ ਆ ਜਾਂ ਕੋਈ ਇੰਡੀਅਨ ਡਾਕੂਮੈਂਟ ਆ ਜਾਂ ਜਿਸ ਪ੍ਰਾਪਰਟੀ ਤੁਸੀਂ, ਇਹ ਫਿਰ ਵਨੀਤ ਸ਼ਰਮਾ ਸਿੰਘ ਵਾ ਕਿ ਜਾਂ ਵਨੀਤ ਸਿੰਘ ਆ ਕਿ ਜਾਂ ਵਨੀਤ ਸ਼ਰਮਾ?
ਨਹੀਂ ਜੀ, ਇਹ ਪ੍ਰੋਪਰ ਮੈਂ ਚੇਂਜ ਕੀਤਾ ਆਪਣਾ ਐਫੀਡੇਵਿਟ ਤੇ ਕਿ ਵਿਨੀਤ ਕੁਮਾਰ ਟੂ ਚੇਂਜ ਵਿਨੀਤ ਸਿੰਘ। ਔਰ ਮੇਰੇ ਜਿੰਨੇ ਵੀ ਡਾਕੂਮੈਂਟ ਨੇ ਇੰਗਲੈਂਡ ਦੇ ਜਾਂ ਇੱਥੇ, ਜਾਂ ਮੇਰੇ ਕੋਲ ਬ੍ਰਿਟਿਸ਼ ਪਾਸਪੋਰਟ ਆ, ਇੰਡੀਆ ਦਾ ਮੇਰੇ ਕੋਲ ਹੁਣ ਓ ਸੀ ਆਈ ਆ, ਲਾਈਫ ਟਾਈਮ ਵੀਜ਼ਾ, ਉਹ ਬਿਲਕੁਲ ਸਾਰਿਆਂ ਉੱਤੇ ਵਿਨੀਤ ਸਿੰਘ ਹੈ ਜੀ। ਹਾਂਜੀ।
ਧੰਨਵਾਦ ਜੀ। ਇਹ ਵਨੀਤ ਸਿੰਘ ਹੋਰੀ ਜਿਨ੍ਹਾਂ ਨੇ ਆਪਣੀ ਦਾਸਤਾਨ ਸੁਣਾਈ, ਕਿੱਦਾਂ ਮਿਊਜ਼ਿਕ ਦੀ ਸਿੱਖਿਆ ਹਾਸਲ ਕੀਤੀ, ਉਸ ਸਮੇਂ ਪਰਿਵਾਰ ਦੇ ਕੀ ਹਾਲਾਤ ਸਨ ਤੇ ਜਦੋਂ ਫਿਰ ਸਿੱਖੀ ਸਰੂਪ ਧਾਰਨ ਕੀਤਾ ਤੇ ਕਹਿੰਦੇ ਮਗਰ ਪਰਤ ਕੇ ਨਹੀਂ ਵੇਖਿਆ। ਗੁਰੂ ਮਹਾਰਾਜ ਨੇ ਐਸੀ ਬਾਂਹ ਫੜੀ ਕਿ ਅੱਜ ਇੰਗਲੈਂਡ ਦੇ ਵਿੱਚ ਪੱਕੇ ਨੇ। ਸਬੱਬ ਦੇ ਨਾਲ ਹੀ ਭਾਰਤ ਆਉਂਦੇ ਨੇ ਤੇ ਸਬੱਬ ਦੇ ਨਾਲ ਹੀ ਇੱਥੇ ਲੋਕਾਂ ਨੂੰ ਮਿਲਦੇ ਆ, ਪਰ ਜ਼ਿਆਦਾਤਰ ਕਹਿੰਦੇ ਕਿ ਇੰਗਲੈਂਡ ਰਹਿਣ ਦਾ ਸਬੱਬ ਬਣਦਾ ਤੇ ਵੱਡੇ ਵੱਡੇ ਜਿਹੜੇ ਕੀਰਤਨੀਏ ਨੇ ਉਹਨਾਂ ਨਾਲ ਵੀ ਕੀਰਤਨ ਕਰਨ ਦਾ ਮੌਕਾ ਬਣਿਆ। ਸਭ ਤੋਂ ਵੱਡੀ ਗੱਲ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਕੀਰਤਨੀਆਂ ਦੇ ਨਾਲ ਤਬਲਾ ਵਜਾ ਕੇ ਸੇਵਾ ਕੀਤੀ ਹੈ। ਕੈਮਰਾਮੈਨ ਬੰਟੀ ਦੇ ਨਾਲ on air ਲਈ ਨਿਤਿਨ ਲੂਥਰਾ, ਬਟਾਲਾ।